ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਜਸ਼ਨ ਬਾਵਾ ਦੇ ਅੰਤਿਮ ਅਰਦਾਸ ਤੇ ਆਇਆ ਸੀਗਾ। ਅੰਤਿਮ ਅਰਦਾਸ ਤੇ ਆਇਆ ਤੇ ਮੈਂ ਵੈਸੇ ਲੰਗਰ ਹਾਲ ਵੱਲ ਆਇਆ ਤੇ ਇੱਕ ਕਰੋੜਾਂਪਤੀ ਆ ਜਿਹੜਾ 2.5-3 ਕਰੋੜ ਰੁਪਏ ਦਾ ਮਾਲਕ ਆ, ਉਹ ਇਸ ਵਕਤ ਇੱਥੇ ਰੋਟੀਆਂ ਲਾਹੀ ਜਾਂਦਾ। ਤੇ ਕਿਆ ਬੰਦੇ ਦੀ ਤੁਸੀਂ ਕਹਿ ਲਓ, ਦਾਨੀ ਤਾਂ ਬਹੁਤ ਵੇਖਿਆ, ਪਰ ਮੈਨੂੰ ਆਹ ਦਾਨੀ ਵਧੀਆ ਲੱਗਿਆ। ਆ ਵੇਖ ਕੇ ਸਾਡੇ ਵੱਲ ਝਾਕ ਹੁਣ। ਆਹ ਰਿਹਾ 2.5-3 ਕਰੋੜ ਰੁਪਏ ਦਾ ਮਾਲਕ ਜਿਹੜਾ ਰੋਟੀਆਂ ਲਾਹੀ ਜਾਂਦਾ। ਤੇ ਅਗਲੀ ਵਾਰੀ ਇਹਦੀ ਆ ਹੁਣ ਆਤਮ ਹੱਤਿਆ ਇਹਨੇ ਕਰਨੀ ਆ। ਫੌਜਾ ਸਿੰਘ ਸਰਾਰੀ ਕਤਲ ਇਹਦਾ ਕਰਾਊਗਾ। ਉਹ ਕਤਲ ਕਿਉਂ ਕਰਾਊਗਾ, ਉਹ ਵੀ ਸੁਣ ਲਓ। ਇੱਧਰ ਆ ਜਾ, ਰੋਟੀਆਂ ਤੇ ਕਿਸੇ ਨੂੰ ਹੋਰ ਲਾ ਦੇ, 2 ਮਿੰਟਾਂ ਦੀ ਗੱਲ ਆ। ਇਹ ਜਿਹੜਾ ਫੌਜਾ ਸਿੰਘ ਸਰਾਰੀ ਆ, ਇਹਦੇ 7 ਕਿੱਲੇ, 7 ਕਿੱਲੇ ਤੇਰੇ?
7 ਕਿੱਲੇ।
7 ਕਿੱਲੇ ਇਹਦੇ ਲੈ ਕੇ, ਦਰਿਆ ਵੀ ਆ, ਦਰਿਆ ਤੇ ਇਹਦੇ 7 ਕਿੱਲੇ ਆ, ਇਹਦੇ ਤੋਂ ਰੇਤਾ ਚੱਕੀ ਜਾਂਦਾ। 2.5-3 ਕਰੋੜ ਦਾ ਰੇਤਾ ਚੱਕ ਲਿਆ। ਆ ਜਾ, ਇੱਥੇ ਆ ਜਾ। 2.5-3 ਕਰੋੜ ਦਾ ਰੇਤਾ ਚੱਕ ਲਿਆ ਤੇ ਇਹਨੂੰ ਪੰਜੀ ਨਹੀਂ ਦਿੱਤੀ, ਤਾਂ ਇਹਨੂੰ ਮੈਂ 2.5-3 ਕਰੋੜ ਰੁਪਏ ਦਾ ਮਾਲਕ ਕਿਹਾ। ਜਿੰਨਾ ਇਹਨੇ ਜਸ਼ਨ ਬਾਵੇ ਨੂੰ ਤੰਗ ਕੀਤਾ ਸੀ, ਓਨਾ ਹੀ ਇਹਨੂੰ ਤੰਗ ਕਰੀ ਜਾਂਦਾ। ਤੇ ਅੱਜ ਕਦੇ ਇਹਦੇ ਕੋਲ ਬੰਦੇ ਭੇਜਦਾ, ਕਦੇ ਕੁਛ, ਐਂ ਗੱਲ ਆ ਨਾ ਜਿਵੇਂ ਦੱਸਿਆ, ਕਦੇ ਕੁਛ ਵੀ ਇਹਨੂੰ ਕਹਿੰਦੇ ਆ ਵੀ ਆਪਦਾ ਚੁੱਪ ਕਰ, ਖਰਚਾ ਪਾਣੀ ਲੈ ਜਿਹੜਾ ਕੁਛ ਲੈਣਾ। ਤੇ ਫੌਜਾ ਸਿੰਘ ਸਰਾਰੀ, ਲੋਕਾਂ ਨੂੰ ਕਿਉਂ ਤੰਗ ਕਰੀ ਜਾਂਦਾ? ਤੇਰੀ ਜਿਹੜੀ ਬੋਲੀ ਉਹ ਤਾਂ ਵੇਖ ਲਈ ਆ, ਤੂੰ ਤਾਂ ਕਹਿੰਦਾ ਸੀ ਮੈਂ ਲੈ ਕੇ ਨਹੀਂ ਖਾਂਦਾ, ਐ ਨਹੀਂ ਕਰਦਾ, ਤੇ ਆਹ ਲੋਕਾਂ ਦੇ ਹੱਕ ਖਾਈ ਜਾਂਦਾ, ਲੈ ਕੇ ਥੋੜਾ ਖਾਨਾ ਤੂੰ।
ਨਜਾਇਜ਼ ਪਰਚਾ ਕਰਾ ਤੇ ਸੀ।
ਤੇ ਤੂੰ ਖੋਹ ਕੇ ਖਾਨਾ, ਨਜਾਇਜ਼ ਪਰਚੇ ਕਰਾ ਤੇ ਬਾਈ ਤੇ।
ਮੈਂ ਬੱਲੂਆਣੇ ਅਬੋਹਰ ਬੱਲੂਆਣੇ ਹਲਕਾ, ਉੱਥੇ ਅਸੀਂ, ਮੇਰਾ ਛੋਟਾ ਬ੍ਰਦਰ ਜਿਹਦੇ ਪਰਚਾ ਹੈ, ਹਾਂ।
ਆ ਜਾ, ਸੁਣ ਲਾ।
ਤੇ ਅਸੀਂ ਬੱਲੂਆਣੇ 'ਚ ਲੰਗਰ ਪਕਾਉਂਦੇ ਪਏ ਸੀ ਤੇ ਸ਼ਾਮ ਨੂੰ ਅਸੀਂ ਆਏ ਵੀ ਆਂਹਦੇ ਪਿੰਡ ਰੌਲਾ ਪੈ ਗਿਆ, ਤੇ ਨਾਂ ਸਾਡੇ ਵੀ ਪਰਚੇ 'ਚ ਲਿਖੇ ਗਏ। ਅੱਛਾ। ਇਹ 5 ਤੋਲੇ ਦੀ ਚੈਨ ਲਹਿ ਗਈ ਤੇ ਕੁੱਟ ਮਾਰ ਹੋ ਗਈ ਠੇਕੇਦਾਰ ਦੀ। ਹੁਣ ਇਹ ਬੰਦੇ ਪਤਾ ਨਹੀਂ ਕਿਹੜੇ ਸੀ ਕੁੱਟਣ ਵਾਲੇ, ਜਿਹੜੇ ਪਿੰਡ ਦੇ ਸਾਬਕਾ ਸਰਪੰਚ ਸੀ ਚਾਰ ਪੰਜ ਉਹਨਾਂ ਨਾਂ ਲਿਖਾ ਤੇ ਸਾਡੇ ਵੀ ਜੀ।
ਚਲੋ, ਉਹ ਜੋ ਵੀ, ਆਪਾਂ ਨੂੰ ਉਹ ਨਹੀਂ ਛੱਡੋ। ਅੱਛਾ, ਤੁਹਾਡੇ ਨਾਂ ਲਿਖਾ ਤੇ। ਆਹ ਫੌਜਾ ਸਿੰਘ ਸਰਾਰੀ ਵੇਖ ਲਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਕਿੰਨਾ ਲੋਕਾਂ ਨਾਲ ਕਰੀ ਆਉਂਦਾ। ਬੋਲਦਾ ਕਿਉਂ ਨਹੀਂ ਤੂੰ ਫੌਜਾ ਸਿੰਘ ਸਰਾਰੀ ਤੇ? ਤੂੰ ਤਾਂ ਕਹਿੰਦਾ ਮੇਰੀ ਇੱਕ ਇੱਕ ਚੀਜ਼ ਤੇ ਨਜ਼ਰ ਆ, ਮੇਰੀ ਬਾਜ ਵਾਲੀ ਅੱਖ ਆ। ਮੈਨੂੰ ਇੰਜ ਲੱਗਦਾ ਵੀ ਤੇਰੀ ਜਿਹੜੀ ਅੱਖ ਆ, ਤੈਨੂੰ ਦਿਖਦਾ ਹੀ ਨਹੀਂ ਉਹ ਅੱਖ ਨੂੰ। ਪਤਾ ਨਹੀਂ ਅੱਖ ਨੂੰ ਹੋਇਆ ਕੀ ਆ।
ਇਹਦੇ ਜੇਈ, ਮਾਈਨਿੰਗ ਵਾਲੇ, ਐਸਡੀਓ, ਜਿੰਨੇ ਵੀ ਮਾਈਨਿੰਗ ਵਾਲੇ ਅਫਸਰ ਸੀ, ਸ਼ਾਮ ਨੂੰ ਢੇਰੀਆਂ ਪਾਉਂਦੇ ਸੀ ਪੈਸਿਆਂ ਦੀਆਂ ਢੇਰੀਆਂ। ਕਿਉਂਕਿ ਜਿਹੜੀ ਮੇਰੀ ਉਤਲੀ ਜਿਹੜੀ ਕਿੱਲਾ 1.5 ਕਿੱਲਾ ਜ਼ਮੀਨ ਸੀ ਨਾ, ਜਿੱਥੋਂ ਰਾਹ ਦਿੱਤਾ ਹੈ ਟਰਾਲੇ ਚੜ੍ਹਨ ਆਉਣ ਵਾਸਤੇ, ਉਹ ਵੀ ਮੇਰੀ ਜ਼ਮੀਨ ਖਾ ਗਿਆ ਤੇ ਉੱਥੋਂ ਪਰਚੀ 60,000 ਰੁਪਏ ਪਰਚੀ ਕੱਟਦੇ।
ਤੂੰ ਐਂ ਕਰ ਯਾਰ। ਇੱਥੋਂ ਕਿੰਨੀ ਦੂਰ ਆ ਤੇਰੀ ਉਹ?
ਇੱਥੋਂ?
ਤੂੰ ਸਾਨੂੰ ਕਿਸੇ ਦਿਨ ਬੁਲਾ, ਅਸੀਂ ਨਾਲੇ ਉਹ ਵਿਖਾਵਾਂਗੇ ਕਿ ਫੌਜਾ ਸਿੰਘ ਰੈਂਪ ਬਣੇ ਪਏ ਆ, ਬਸ ਵੇਖ ਲਾ, ਉਹਦੀਆਂ ਵੀਡੀਓ ਲੈ ਲੈ, ਨਹੀਂ ਤਾਂ ਉਹ ਤੁੜਾਊਗਾ।
ਰੈਂਪ ਬਣੇ ਹੋਏ ਨੇ ਜੀ।
ਹਾਂਜੀ। ਤੇ ਆਹ ਫੌਜਾ ਸਿੰਘ ਸਰਾਰੀ, ਲੋਕਾਂ ਦੇ ਹੱਕ ਨਾ ਖਾ। ਉਹ ਤੁਸੀਂ ਕਹਿ ਦਿੰਦੇ ਆ ਕਿ ਐਂ ਉਹ ਤੇ ਆਹ ਬੰਦਾ ਵੇਖ ਲਾ, ਕਰੋੜਾਂ ਰੁਪਈਆਂ ਦਾ ਮਾਲਕ ਹੋਵੇ ਤੇ ਤੂੰ ਠੱਗੀ ਮਾਰੀ ਹੋਵੇ ਤੇ ਰੋਟੀਆਂ ਲਾਹੁੰਦਾ ਫਿਰਦਾ।
ਆ ਤੂੰ 5 ਮਿੰਟ ਆ ਕੇ ਤੇ ਬਹਿ ਤੇ ਵਿਖਾ ਦੇ, ਆਖ ਦੇ ਜਾ ਕੋਈ ਗੱਲ ਨਹੀਂ, ਛੱਡੇ ਪੈਸੇ ਤੈਨੂੰ। ਅਸੀਂ ਪੈਸੇ ਪੂਸੇ ਦੇ ਕੋਈ ਭੁੱਖੇ ਨਹੀਂ ਗੇ ਫੌਜਾ ਸਿੰਘ, ਬਾਕੀ ਇੱਕ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਭਗਵੰਤ ਮਾਨ, ਤੂੰ ਸਾਹਮਣੇ ਬਹਿ ਤੇ ਮੇਰੇ ਨਾਲ ਗੱਲ ਕਰ, ਸਾਹਮਣੇ ਬਹਿ ਤੇ ਮੇਰੇ ਨਾਲ ਗੱਲ ਕਰ।
ਤੂੰ ਇਨਸਾਫ ਹੀ ਉਹ ਤੋਂ ਮੰਗੀ ਜਾਂਦਾ ਜਿਹੜਾ ਕਿਸੇ ਦਾ ਦਿੱਤਾ ਇਨਸਾਫ ਖੋਹ ਲੇ, ਉਹ ਤਾਂ ਕਹਿੰਦੇ ਇਨਸਾਫ ਦੇਣੇ।
ਮੈਂ ਇੱਕ ਨਹੀਂ ਦੇਵੇ ਤਾਂ ਸਹੀ ਮੈਨੂੰ ਇਨਸਾਫ ਹੈ। ਮੈਨੂੰ ਦੱਸਾਂ ਨਾ, ਤੇਰੇ ਐਸਡੀਓ, ਜੇਈ, ਮਾਈਨਿੰਗ ਵਾਲੇ ਜਿੰਨੇ ਅਫਸਰ ਸੀ ਸਾਰੇ, ਉਹ ਸਾਰੇ ਰਿਸ਼ਵਤਖੋਰ ਸੀ, ਸਾਰੇ ਬੰਦੇ ਉਹ ਜਿੰਨੇ ਵੀ ਲੱਗੇ ਹੋਏ ਸੀ ਕੰਡੇ ਤੇ।
ਜਿਹੜੇ ਤੂੰ ਬੰਦੇ, ਜਿਹੜੇ ਨੂੰ ਤੂੰ 1.5-1.5 ਲੱਖ ਰੁਪਈਆ ਤਨਖਾਹਾਂ ਦਿੰਦਾ ਪਿਆ ਹੈ। ਤੇ ਇੱਕ ਤੂੰ ਸਾਨੂੰ ਡਾਂਗਾਂ ਠੁਕਵਾਈਆਂ, ਇੱਕ ਅਸੀਂ ਰੇਤਾ 7 ਕਿੱਲੇ ਚ ਚੁਕਵਾਇਆ, ਇੱਕ ਅਸੀਂ ਜ਼ਮੀਨਾਂ ਗਵਾਈਆਂ, ਸਾਨੂੰ ਕੀ ਪੱਲੇ ਪਿਆ?
ਤੇ ਹੁਣ ਜ਼ਮੀਨ ਕਿਹਦੇ ਕੋਲ ਹੈ?
ਸਾਡੇ ਕੋਲ ਹੀ ਹੈ।
ਅੱਛਾ, ਉਹ ਜ਼ਮੀਨ ਤੁਹਾਡੇ ਕੋਲ ਹੀ ਆ?
ਹਾਂਜੀ।
2.5-3 ਕਰੋੜ ਦਾ ਰੇਤਾ ਲੈ ਗਿਆ।
ਹਾਂਜੀ, ਤੇ ਉਹ ਦਰਿਆ 'ਚ ਹੀ ਪਈ ਹੈ ਵੀਰ ਜੀ, ਹੈਗੀ ਮਾਲਕੀ ਸਾਡੀ।
ਅੱਛਾ, ਹੈਗੀ ਮਾਲਕੀ।
ਹਾਂਜੀ, ਤੇ ਪੈਲੀ ਤਾਂ ਸਾਡੀ ਮਾਲਕੀ ਏ। ਤੇ ਪੰਜਾਬ ਤੇ ਜਿਹੜੀ 1.5 ਕਿੱਲਾ ਸੀ ਉਤਲੀ, ਬਾਕੀ ਦਰਿਆ ਲੈ ਗਿਆ।
ਫੌਜਾ ਸਿੰਘ ਸਰਾਰੀਆ, ਲੋਕਾਂ ਦੇ ਹੱਕ ਲੈਣੇ ਬੰਦ ਕਰ ਦੇ। ਇੱਕ ਮਾਂ ਦਾ ਪੁੱਤ ਖਾ ਲਿਆ ਤੂੰ, ਭੈਣ ਦਾ ਭਰਾ ਖਾ ਲਿਆ, ਦਾਦੀ ਦਾ ਪੋਤਾ ਖਾ ਲਿਆ, ਹੋਰ ਕੀ ਖਾਏਂਗਾ? ਲੋਕਾਂ ਦੇ ਹੱਕ ਵੀ ਖਾਈ ਜਾਂਦਾ। ਤੇ ਕਿੰਨਾ ਕੁ ਚਿਰ ਬੱਬਰ ਭਰੂਗਾ? ਨਾਲ ਕੀ ਜਾਣਾ? ਨਾਲ ਕੱਖ ਨਹੀਂ ਜਾਣਾ। ਜਿਹੜੀਆਂ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਦੇ ਸ਼ੌਂਕ ਪਾਲੀ ਜਾਂਦਾ ਨਾ, ਉਹ ਇਹਨਾਂ ਲੋਕਾਂ ਦੇ ਹੱਕ ਖੋਹ ਕੇ ਬਣਾਏਗਾ ਤੇ ਉਹ ਤੇਰੇ ਵੱਲ ਵੇਖ ਕੇ ਤਾਜ ਮਹਿਲ ਯਾਦ ਆਇਆ ਕਰੂਗਾ। ਜਿਹੜੇ ਤੂੰ ਕੋਠੀਆਂ ਪਾ ਕੇ ਦੇਈ ਜਾਂਦਾ ਨਾ ਰਿਸ਼ਤੇਦਾਰਾਂ ਨੂੰ, ਲੋਕ ਵੀਡੀਓ ਪਾ ਪਾ ਦੱਸਦੇ ਆ, ਤੇ ਉਹ ਤਾਜ ਮਹਿਲ ਤੋਂ ਘੱਟ ਨਹੀਂ, ਲੋਕਾਂ ਦੀਆਂ ਚੀਕਾਂ ਸੁਣਿਆ ਕਰਨਗੀਆਂ ਉਹਦੇ ਵਿੱਚ, ਇਹ ਯਾਦ ਰੱਖ ਲਾ।
ਵੇਖੋ ਜੀ ਵੀਰ ਜੀ, ਹੁਣ ਦੁਨੀਆ ਤੇ ਬਰਾਦਰੀਆਂ ਤਾਂ ਬਣੀਆਂ ਹੀ ਪਈਆਂ ਨੇ। ਹਾਂ। ਬਾਕੀ ਜਿਹੜਾ ਇਹ ਬੰਦਾ ਹੈ, ਇਹ ਰਹਿੰਦੀ ਜ਼ਿੰਦਗੀ ਤੱਕ ਹੈ, ਸਾਰੀ ਰਹਿੰਦੀ ਜ਼ਿੰਦਗੀ ਦੁਨੀਆ ਤੱਕ ਹੈ, ਸਾਰੇ ਬਾਰਡਰ ਦੇ ਪਿੰਡ ਕਹਿਣਗੇ, "ਓ ਫਿੱਟੇ ਮੂੰਹ ਫੌਜਾ ਤੇਰਾ, ਜਾ ਫਿੱਟੇ ਮੂੰਹ ਤੇਰਾ।"
ਪਹਿਲਾਂ ਤਾਂ 1000 1000 ਬੰਦਾ ਹੁੰਦਾ ਸੀ, 2-2 ਹਜ਼ਾਰ, ਹੁਣ ਇਹਦੇ ਮਗਰ 50 ਬੰਦਾ ਵੀ ਨਹੀਂ ਪਿੰਡ 'ਚ ਟੁਰਦਾ।
20 ਬੰਦੇ ਵੀ ਨਹੀਂ ਹੋਣੇ ਇਹਦੇ ਮਗਰ।
ਹੁਣ ਉਹਨੂੰ ਬੰਦਿਆਂ ਦੀ ਲੋੜ ਵੀ ਨਹੀਂ। ਹਾਂ। ਉਹ ਬਣ ਗਿਆ, ਹੁਣ ਅਗਲੀ ਵਾਰੀ ਲੋੜ ਭਾਲੂਗਾ। ਤੇ ਪੰਜਾਬ ਦੇ ਲੋਕੋ, ਆਹ ਫੌਜਾ ਸਿੰਘ ਸਰਾਰੀ, ਗੁਰੂ ਹਰਸਹਾਏ ਹਲਕੇ ਦਾ ਐਮਐਲਏ, ਜਿਹੜਾ ਲੋਕਾਂ ਦਾ ਜੀਣਾ ਦੁੱਭਰ ਕਰੀ ਖੜਾ। ਆਹ ਵੇਖ ਲੈ ਜਿਹੜੇ ਲੋਕਾਂ ਦੇ ਹਾਲ ਆ। ਇਹ ਰੋਟੀਆਂ ਲਾਹੀ ਜਾਂਦਾ ਸੀ ਤੇ ਮੈਨੂੰ ਕਹਿੰਦਾ, "ਬਾਈ ਯਾਰ, ਵੀ ਤੂੰ ਲੋਕਾਂ ਦੇ ਮਸਲੇ ਚੱਕਦਾ, ਮੇਰਾ ਵੀ ਮਸਲਾ ਚੱਕ।" ਮੈਂ, "ਕੋਈ ਗੱਲ ਨਹੀਂ, ਗੱਲ ਦੱਸ।" ਜਦੋਂ ਪਤਾ ਲੱਗਾ ਵੀ ਕਰੋੜਾਂ ਰੁਪਈਆਂ ਦਾ ਮਾਲਕ ਹੋ ਕੇ ਇਹ ਮਜ਼ਦੂਰੀਆਂ ਕਰਦਾ ਫਿਰਦਾ, ਤਾਂ ਫਿਰ ਮੈਂ ਕਿਹਾ ਵਾਕਈ ਫਿਰ ਜ਼ਰੂਰ ਗੱਲ ਕਰਾਂਗੇ। ਫੌਜਾ ਸਿੰਘ ਸਰਾ, ਮੈਂ ਵੀਰ ਆਊਂਗਾ ਤੇਰੀ ਜ਼ਮੀਨ ਦੇ ਵਿੱਚ।
ਜ਼ਰੂਰ ਵੀਰ।
ਕੋਈ ਗੱਲ ਨਹੀਂ, ਠੀਕ ਹੈ ਜੀ।